ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸੋਨਾ ਰਾਏ, ਤੁਸੀਂ ਦੇਖ ਰਹੇ ਹੋ Sona TV Punjab. Sona TV Punjab ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਅਸੀਂ ਖੜੇ ਹਾਂ ਸਤਲੁਜ ਦਰਿਆ ਦੇ ਉੱਪਰ। ਸ਼ੂਕਾਂ ਮਾਰਦਾ ਸਤਲੁਜ ਦਰਿਆ, ਠਾਠਾ ਮਾਰਦਾ ਪਾਣੀ, ਜਿਹੜਾ ਕਿ ਲੋਕਾਂ ਦੇ ਘਰਾਂ ਦੇ ਵਿੱਚ ਲੋਕਾਂ ਨੂੰ ਤਬਾਹ ਕਰ ਰਿਹਾ ਹੈ। ਨਾਲ ਨਾਲ ਲੱਗਦੇ ਸਤਲੁਜ ਦਰਿਆ ਧਰਮਕੋਟ ਏਰੀਏ ਦੇ ਵਿੱਚ ਜਿੰਨੇ ਵੀ ਸਤਲੁਜ ਦਰਿਆ ਦੇ ਨਾਲ ਨਾਲ ਲੱਗਦੇ ਘਰ ਨੇ, ਇਸ ਹੜ੍ਹ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਤੇਜ਼ ਸਪੀਡ ਹੈ ਇਸ ਸਤਲੁਜ ਦਰਿਆ ਦੇ ਪਾਣੀ ਦੀ। ਤੇ ਇਹ ਜੋ ਹਾਲਾਤ ਨੇ ਤੁਹਾਨੂੰ ਦਿਖਾ ਰਹੇ ਹਾਂ, ਇਹ ਸਹਿਜ ਜਲਾਲਪੁਰ ਪਿੰਡ ਤੋਂ ਅਸੀਂ ਤਸਵੀਰਾਂ ਸਿੱਧੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿੰਨਾ ਡੂੰਘਾ ਪਾਣੀ ਤੇ ਇਸ ਪਾਣੀ ਇੰਨੀ ਸਪੀਡ ਤੇਜ਼ ਕਿ ਤੁਸੀਂ ਸੋਚ ਨਹੀਂ ਸਕਦੇ ਕਿ ਦੋ ਸੌ ਜਿਹੜੀ ਕਿ ਸਪੀਡ ਹੋ ਸਕਦੀ ਹੈ ਇਸ ਪਾਣੀ ਦੀ, ਜਿੰਨੀ ਰਫ਼ਤਾਰ ਤੇਜ਼ ਪਾਣੀ ਹੈ। ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਕਿ ਲੋਕਾਂ ਦਾ ਕਹਿਣਾ ਸੀ ਕਿ ਪਾਣੀ ਲਗਾਤਾਰ ਵੱਧ ਰਿਹਾ। ਕਈ ਮੇਰੇ ਕਈ ਮੇਰੇ ਭਰਾ ਇਹ ਕਹਿ ਰਹੇ ਨੇ ਕਿ ਸਤਲੁਜ ਦਰਿਆ ਦੇ ਉੱਪਰ ਖਤਰੇ ਦੀ ਕੋਈ ਗੱਲ ਨਹੀਂ ਹੈ, ਪਰ ਤੁਹਾਨੂੰ ਦੱਸ ਦਈਏ ਸਤਲੁਜ ਦਰਿਆ ਦੇ ਵਿੱਚ ਖਤਰਾ ਹੈ। ਸਤਲੁਜ ਦਰਿਆ ਫੁੱਲ ਟੀਸੀ ਤੇ ਵਗ ਰਿਹਾ ਹੈ। ਵੱਧਦਾ ਪਾਣੀ ਚਿੰਤਾ ਦਾ ਵਿਸ਼ਾ ਹੈ। ਪ੍ਰਸ਼ਾਸਨ ਨੇ ਅਲਰਟ ਕੀਤਾ ਹੋਇਆ ਲੋਕਾਂ ਨੂੰ ਕਿ ਜਿਹੜੇ ਦਰਿਆ ਦੇ ਕੰਢੇ ਤੇ ਵਸੇ ਪਿੰਡ ਨੇ, ਵਸੇ ਘਰ ਨੇ, ਉਹ ਸੁਚੇਤ ਰਹਿਣ, ਕਿਉਂਕਿ ਪਾਣੀ ਦਾ ਲਗਾਤਾਰ ਵਧਣਾ ਇੱਕ ਚਿੰਤਾ ਦਾ ਵਿਸ਼ਾ ਹੈ। ਤੁਸੀਂ ਦੇਖ ਸਕਦੇ ਹੋ Sona tv punjab ਤੇ ਲਾਈਵ ਤਸਵੀਰਾਂ, ਇਹ ਸਹਿਜ ਜਲਾਲਪੁਰ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਪਾਣੀ ਦੇਖੋ ਕਿੰਨਾ ਤੇਜ਼ ਹੈ। ਲੀਡਰ ਵੱਡੇ ਵੱਡੇ ਵਾਅਦੇ ਕਰਦੇ ਨੇ ਕਿ ਲੋਕਾਂ ਨੂੰ ਅਸੀਂ ਬਹੁਤ ਕੁਝ ਦੇ ਦਿੱਤਾ, ਲੋਕ ਰੱਜ ਗਏ ਨੇ। ਕੋਈ ਕਹਿੰਦਾ ਮਸੀਹਾ ਬਣ ਗਿਆ ਤੇ ਕੋਈ ਕਹਿੰਦਾ ਮੈਂ ਰੱਬ ਬਣ ਗਿਆ। ਜਿਹੜੇ ਵਿਕਾਊ ਮਹਿਕਮਾ ਉਹ ਫਰੰਟ ਪੇਜਾਂ ਦੇ ਉੱਪਰ ਛਾਪ ਰਿਹਾ ਹੈ ਕਿ ਲੀਡਰਾਂ ਦੀਆਂ ਜਿਹੜੀਆਂ ਕਿ ਪ੍ਰਾਪਤੀਆਂ ਗਿਣਾ ਰਿਹਾ ਹੈ, ਪਰ ਅਸੀਂ ਗਰਾਊਂਡ ਰਿਪੋਰਟ ਜ਼ੀਰੋ ਤੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹ ਜਿਹੜੀ ਅਸੀਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਉਹ ਪੋਲ ਖੋਲ੍ਹਦੀਆਂ ਤਸਵੀਰਾਂ ਨੇ। ਇਸ ਤੋਂ ਬਾਅਦ ਅਸੀਂ ਇੱਥੋਂ ਬਾਅਦ ਅਸੀਂ ਲੋਕਾਂ ਦੇ ਘਰਾਂ ਦੇ ਵਿੱਚ ਜਾਵਾਂਗੇ, ਪਿੰਡਾਂ ਦੇ ਵਿੱਚ ਜਾਵਾਂਗੇ, ਜਾਣਾਂਗੇ ਲੋਕਾਂ ਦਾ ਹਾਲ, ਜਿਹੜੇ ਲੀਡਰ ਪਹੁੰਚੇ ਨੇ ਜਾਂ ਨਹੀਂ ਪਹੁੰਚੇ, ਅਸੀਂ ਉਹਨਾਂ ਦਾ ਹਾਲ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਬਿਲਕੁਲ ਸੱਚੀਆਂ ਖਬਰਾਂ ਹੋਣਗੀਆਂ, ਕੋਈ ਵੀ ਝੂਠ ਤੂਫਾਨ ਨਹੀਂ ਹੋਵੇਗਾ। ਜੇਕਰ ਕਿਸੇ ਲੀਡਰ ਨੇ ਹੈਲਪ ਕੀਤੀ ਹੈ ਤੇ ਉਹ ਅਸੀਂ ਦਿਖਾਵਾਂਗੇ, ਉਹ ਵੀ ਦਿਖਾਵਾਂਗੇ। ਜੇਕਰ ਕਿਸੇ ਲੀਡਰ ਨੇ ਹੈਲਪ ਨਹੀਂ ਕੀਤੀ, ਉਹ ਵੀ ਦਿਖਾਵਾਂਗੇ, ਕਿਉਂਕਿ ਝੂਠ ਤੂਫਾਨ ਨਾ Sona tv punjab ਤੇ ਚੱਲਦਾ ਤੇ ਨਾ ਹੀ ਅਸੀਂ ਦਿਖਾਉਂਦੇ ਹਾਂ। ਅਖਬਾਰ ਦੀਆਂ ਸੁਰਖੀਆਂ ਪੜ੍ਹਦੇ ਰਹਿੰਦੇ ਹਾਂ ਕਿ ਬਹੁਤ ਕੁਝ ਲੀਡਰਾਂ ਨੇ ਕਰ ਦਿੱਤਾ ਹੈ ਅਖਬਾਰਾਂ ਦੇ ਵਿੱਚ, ਪਰ ਗਰਾਊਂਡ ਰਿਪੋਰਟ ਤੇ ਕੀ ਕੀਤਾ ਹੈ? ਹਲਕਾ ਧਰਮਕੋਟ ਸ਼ੇਰਪੁਰ ਤੇਬਾ ਤੋਂ ਲੈ ਕੇ ਪਿੰਡ ਸ਼ੇਰੇਵਾਲਾ, ਉਸ ਤੋਂ ਅੱਗੇ ਪਿੰਡ ਭੈਣੀ ਤੱਕ ਲੋਕਾਂ ਦੇ ਨਾਲ ਗੱਲਬਾਤ ਕੀਤੀ ਆ, ਜਿਹੜੇ ਹੜ੍ਹ ਦੀ ਮਾਰ ਹੇਠ ਆਏ ਨੇ, ਜਿਹੜੇ ਹੜ੍ਹ ਦੇ ਥੱਲੇ ਦੱਬੇ ਕੁਚਲੇ ਗਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਆਪਾਂ ਤੇ ਉਹਨਾਂ ਦਾ ਹਾਲ ਜਾਣਾਂਗੇ। ਕਿਹੜੇ ਕਿਹੜੇ ਲੋਕ ਉਹਨਾਂ ਕੋਲ ਪਹੁੰਚੇ ਨੇ, ਕਿਹੜੇ ਲੀਡਰ ਪਹੁੰਚੇ ਨੇ, ਕਿਹੜੇ ਸਮਾਜ ਸੇਵੀ ਪਹੁੰਚੇ ਨੇ, ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਉਹਨਾਂ ਨੂੰ, ਡੁੱਬੇ ਨੇ ਜੇ ਨਹੀਂ, ਸੁੱਕੇ ਨੇ ਜਾਂ ਕਿਸ ਤਰ੍ਹਾਂ ਹੈ, ਇਹ ਸਾਰਿਆਂ ਦਾ ਹਾਲ ਚਾਲ ਆਪਾਂ Sona tv punjab ਤੇ ਜਾਣਾਂਗੇ। ਤੇ ਇਹ ਜਿਹੜੀ ਗਰਾਊਂਡ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ, ਇਹ ਸਤਲੁਜ ਦ- ਦਰਿਆ ਦੀਆਂ ਤਸਵੀਰਾਂ ਨੇ ਜੋ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਇਹ ਸਤਲੁਜ ਦਰਿਆ ਦਾ ਜਿਹੜਾ ਪਾਣੀ ਹੈ, ਇਹ ਵੱਧਦਾ ਜਾ ਰਿਹਾ ਹੈ। ਵੱਧਦਾ ਪਾਣੀ ਚਿੰਤਾ ਦਾ ਵਿਸ਼ਾ ਹੈ, ਜਿਹੜਾ ਕਿ ਪ੍ਰਸ਼ਾਸਨ ਨੇ ਅਲਰਟ ਕੀਤਾ ਹੈ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਸਤਲੁਜ ਦਰਿਆ ਦੇ ਕੰਢੇ ਤੇ ਵਸੇ ਹੋਏ ਨੇ। ਉਹਨਾਂ ਨੂੰ ਅਲਰਟ ਕੀਤਾ ਹੈ ਕਿ ਤੁਸੀਂ ਸਤਲੁਜ ਦਰਿਆ ਦੇ ਡਰ ਕੇ ਰਹਿਣਾ, ਕਿਉਂਕਿ ਪਾਣੀ ਕਦੇ ਪਿੱਛੋਂ ਛੱਡਿਆ ਜਾਂਦਾ ਹੈ ਤੇ ਕਦੋਂ ਬੰਦ ਕੀਤਾ ਜਾਂਦਾ ਹੈ। ਵੈਸੇ ਤਾਂ ਹਰੀਕੇ ਦੇ ਗੇਟ ਖੁੱਲੇ ਹੋਏ ਨੇ, ਪਰ ਫਿਰ ਵੀ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਜਿਸ ਤਰੀਕੇ ਨਾਲ ਅੱਜ ਪਾਣੀ ਵੱਧ ਰਿਹਾ ਹੈ। ਅੱਜ ਹੈ ਇਕੱਤੀ ਅਗਸਤ, ਇਕੱਤੀ ਅਗਸਤ ਨੂੰ ਪਾਣੀ ਆਪਣੇ ਜ਼ੋਰਾਂ ਤੇ ਹੈ, ਪੂਰਾ ਫੁੱਲ ਸਪੀਡ ਤੇ ਹੈ, ਜਿਹੜਾ ਕਿ ਸਤਲੁਜ ਦੇ ਵਿੱਚ ਵਗ ਰਿਹਾ ਹੈ। ਇੱਥੇ ਹੀ ਕਰਦੇ ਹਾਂ ਸਮਾਪਤ, ਖੋਲ੍ਹਦੇ ਹਾਂ ਲੀਡਰਾਂ ਦੀ ਪੁਲ, ਕਰਦੇ ਹਾਂ ਲੋਕਾਂ ਦੇ ਨਾਲ ਗੱਲਬਾਤ, ਕੀ ਆ ਲੋਕਾਂ ਨੂੰ ਮੁਸ਼ਕਲਾਂ, ਕੀ ਆ ਲੋਕਾਂ ਦੀ ਜ਼ਰੂਰਤਾਂ। ਆਓ ਚੱਲਦੇ ਹਾਂ, ਇੱਥੇ ਹੀ ਸਮਾਪਤ ਕਰਦੇ ਹਾਂ। ਮੈਂ ਤੁਹਾਡਾ ਆਪਣਾ ਸੋਨਾ ਰਾਏ ਨੂੰ ਦਿਓ ਇਜਾਜ਼ਤ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣਾ ਪਿਆਰਾ ਜਿਹਾ ਕਮੈਂਟ ਕਰ ਦਿਓ। ਫਿਰ ਮਿਲਦੇ ਹਾਂ ਕਿਸੇ ਹੋਰ ਵਿਸ਼ੇ ਦੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।